ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾਂ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਫਿਰੋਜ਼ਪੁਰ ਵੱਲ ਨੂੰ ਜਦੋਂ ਜਾਂਦੇ ਆ ਤਾਂ ਪੜਾਣਾ ਪਿੰਡ ਆਉਂਦਾ ਹੈ, ਉਸ ਪਿੰਡ ਤੋਂ ਸੜਕ ਸਿੱਧੀ ਕੋਹਾਲਾਂ 'ਚ ਆ ਜਾਂਦੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਇਸ ਵੀਡੀਓ ਦੇ ਮੇਨ ਪੰਜ ਨਗ ਆ, ਜਿਹਦੇ 'ਚ ਇੱਕ ਮੱਝ ਬੜੇ ਚੰਗੇ ਦੁੱਧ ਵਾਲੀ ਦੋਸਤੋ ਤੇ ਬਹੁਤ ਸੋਹਣਾ ਢਾਂਚਾ, ਇਹ ਤੁਹਾਨੂੰ ਦਿਖਾਉਣੀ ਹੈ। ਤਾਜੀ ਸੂਈ ਵੀ ਹੈ, ਜੈਡ ਬਲੈਕ ਮੱਝ ਹੈ ਤੇ ਇਹਦੇ ਨਾਲ ਕੁਛ ਹੀਫਰ ਜਿਵੇਂ ਗਾਵਾਂ ਕੁਛ ਖੜੀਆਂ ਦੋਸਤੋ, ਇਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰੀਏ, ਮੱਝ ਲਾਸਟ ਤੇ ਦਿਖਾਊਂਗਾ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਰਿੰਦਰ, ਅੱਜ ਆਪਾਂ ਦਿਖਾ ਰਹੇ ਹਾਂ ਨਗ ਪੰਜ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ?
ਇਹ ਪਲੂਣ ਵੱਛੀ, ਚਾਰ ਦੰਦ ਆ ਜੀ।
ਕਿੰਨਾ ਚਿਰ ਲਊਗੀ?
ਦਿਨ ਇਹਦੇ 7 ਤਰੀਕ ਨੂੰ ਪੂਰੇ ਹੋਣੇ ਆ ਜੀ।
7 ਨੂੰ।
ਉਹ ਜਾਣੀ ਕਿ ਸੂ ਪਵੇ, ਕੋਈ 2-4 ਦਿਨ ਪਹਿਲਾਂ ਸੂ ਪਵੇ ਜਾਂ ਉੱਤੇ ਲੈ ਜੇ, ਉਹ ਗੱਲ ਵੱਖਰੀ ਆ।
ਇਹ ਮੰਨ ਲਈਏ ਵੀ ਅੱਜ 16 ਤਰੀਕ ਆ, 14-15 ਦਿਨ ਲੈ ਜੂਗੀ।
ਲੈ ਜਾਣੇ, ਲੈ ਜਾਣੇ, ਸੌਖੇ ਹੀ ਇਹਨੇ।
ਕੀ ਰੇਟ ਰਹਿਣਾ ਇਹਦਾ?
ਇਹ 1.10 ਦੀ ਵੱਛੀ ਦਵਾਂਗੇ।
ਖੋਲੀਂ ਇਹਨੂੰ। ਦੋਸਤੋ, ਸੂਆ ਪਹਿਲਾ, ਦੰਦੋਂ ਚਾਰ ਦੰਦ ਹੈ। 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਰ ਮੈਂ ਇਹ ਮਹੀਨਾ ਪੂਰਾ ਕਰਦੀ ਦੇ ਹਿਸਾਬ ਤੇ 15 ਦਿਨ ਕਹੇ ਆ। ਤੁਸੀਂ ਅੰਦਾਜ਼ਾ ਲਾ ਲਿਓ ਵੀ ਕਿੰਨੇ ਕੁ ਦਿਨ ਲਊਗੀ। 1,10,000 ਰੇਟ। ਬਰੀਡ ਵਾਈਜ਼ ਸੋਹਣੀ ਆ ਦੋਸਤੋ ਤੇ ਢਾਂਚਾ ਵੀ ਚੰਗਾ ਦਿਸਦਾ। ਸੋ ਬਾਕੀ ਜੋ ਰੰਗ ਰੂਪ ਉਹ ਤੁਹਾਡੇ ਸਾਹਮਣੇ ਆ। ਨਸਲ HF, ਥਣ ਹੱਥੀਂ ਚੁਆਈ ਵਾਲੇ ਰੱਖੂਗੀ, ਬਾਕੀ ਹਜੇ ਤਿਆਰ ਹੋਣਾ ਹੈ, ਹਜੇ ਵੈੜ ਕੱਚੀ ਹੈ। ਸੋਹਣਾ ਸਟਰਕਚਰ ਦੋਸਤੋ ਇਹਦਾ। ਬਾਕੀ ਜੋ ਹਵਾਨੇ ਦੀ ਬਣਾਵਟ ਉਹ ਤੁਸੀਂ ਅਗਾੜੀ ਦੇਖ ਲਓ, ਇਧਰੋਂ ਹੁਣ ਬੈਕ ਸਾਈਡ ਤੋਂ ਹਵਾਨਾ ਦੇਖ ਲਓ। ਬੰਦ ਦੇ। ਸੋ ਇਹ ਪਹਿਲੇ ਨੰਬਰ ਤੇ। ਜਿਹੜੀ 2 ਨੰਬਰ ਤੇ ਹੈ ਵਰਿੰਦਰ ਵੈੜ, ਇਹ ਸੂਈ ਵੀ ਹੈ?
ਨਹੀਂ, ਇਹ ਵੀ ਗੱਭਣ ਹੈ ਜੀ। ਇਹਦੇ 30 ਤਰੀਕ ਨੂੰ ਦਿਨ ਪੂਰੇ ਵੱਛੀ ਦੇ, ਇਹ ਵੀ ਪਲੂਣ ਵੱਛੀ, ਚਾਰ ਦੰਦ ਆ ਜੀ।
ਕਿੰਨਾ ਚਿਰ ਲਊ? ਇਹਦਾ ਰੇਟ ਕੀ ਰਹਿਣਾ?
ਇਹ 95,000 ਦੀ ਵੱਛੀ ਦਵਾਂਗੇ। ਦੋਵੇਂ ਨਾ ਇੱਕੋ ਫਾਰਮ ਚੋਂ ਆਈਆਂ, ਇਹ ਖੁੱਲੀਆਂ ਰਹੀਆਂ, ਥੋੜੀਆਂ ਜਿਹੀਆਂ ਨਰਮ ਪੈ ਗਈਆਂ ਵੱਛੀਆਂ।
ਠੀਕ ਹੈ।
ਤੇ ਦੋਵਾਂ ਦੇ ਡ੍ਰਿਫਟਰ ਸੀਮਨ ਲੱਗਾ ਜੀ, ਡ੍ਰਿਫਟਰ ਬੁੱਲ ਦਾ, PDFA ਦਾ ਕੋਈ ਸੀਮਨ ਏਦਾਂ ਕਰਕੇ।
ਠੀਕ ਹੈ। ਠੀਕ ਹੈ।
ਹਾਂਜੀ।
ਖੋਲੀਂ ਇਹਨੂੰ। ਸੋ ਦੋਸਤੋ, ਇਹ ਦੋਨੇ ਹੀ ਵਹਿੜਾਂ ਬਾਈ ਕਹਿੰਦਾ ਫਾਰਮ ਚੋਂ ਆਈਆਂ। ਵੈਸੇ ਇਹ ਨਿਸ਼ਾਨੀ ਪੱਟਾਂ ਤੋਂ ਹੀ ਪਤਾ ਲੱਗਣੀ ਹੁੰਦੀ ਹੈ, ਗੋਹਾ ਜੰਮਿਆ ਵਿਆ ਲਾਹੁਣਾ ਹੁੰਦਾ। ਸੋ ਇਹ ਵੀ, ਇਹ ਦੰਦੋਂ ਕਿਵੇਂ ਇਹ?
ਇਹ ਵੀ ਚਾਰ ਦੰਦ ਆ ਜੀ।
ਚਾਰ ਦੰਦ, 95,000 ਰੇਟ ਹੈ। ਦਿਨ ਹਜੇ ਇਹਦੇ ਵੀ 14-15 ਪਏ ਆ।
ਥਣ ਥੁਣ ਇਹਦਾ ਵੀ ਹੱਥੀਂ ਚੁਆਈ ਵਾਲਾ ਬਹੁਤ ਚੰਗਾ।
ਸੋ ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਪਰ ਹਜੇ ਦਿਨ ਲਊਗੀ।
ਸੋ ਇਹ ਦੋਸਤੋ ਦੋ ਵਹਿੜਾਂ ਤੁਹਾਨੂੰ ਪਹਿਲਾਂ ਦਿਖਾਤੀਆਂ ਵਾਈਟ ਰੰਗ ਦੀਆਂ। ਇਹ ਤੋਂ ਅੱਗੇ ਜਿਹੜੀ ਵੱਛੀ ਹੈ, ਇਹ ਸੂਈ ਵੀ ਹੈ?
ਇਹ ਸੂਈ ਵੀ ਦੋ ਦੰਦ ਵੱਛੀ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਅੱਜ 4-5 ਦਿਨ ਹੋ ਗਏ ਇਹਨੂੰ ਸੂਈ ਨੂੰ।
ਕਿੰਨਾ ਕੁ ਦੁੱਧ ਹੋਊ ਹੁਣ?
ਇਹ ਜਗਜੀਤ ਵੀਰੇ ਅੱਜ ਹੀ ਆਪਾਂ ਲਈ ਸੀ ਜਾਣੀ ਕਿ ਸੌਦਾ ਕਰਕੇ, ਤੇ 10 ਵਜੇ ਵੱਛੀ ਪੂਰੀ ਖਾਲੀ ਕੀਤੀ, ਜਾਣੀ ਕਿ ਪਾਸ ਕੀਤੀ ਸੀ ਆਪਾਂ।
ਠੀਕ ਹੈ।
ਉਸ ਹਿਸਾਬ ਤੇ ਆਪਦਾ ਹਵਾਨਾ ਵੇਖ ਲਓ, 16-17 ਕਿਲੋ ਬੌਲਾ ਹੀ ਵੱਛੀ ਥੱਲੇ, ਮਗਰ ਵੀ ਵੱਛੀ ਹੈ ਜੀ।
ਰੇਟ ਕੀ ਰੇਟ ਕੀ ਰਹਿਣਾ?
ਰੇਟ ਇਹ 95,000 ਦੀ ਜੈਸ ਨੂੰ ਵੱਛੀ ਦਵਾਂਗੇ।
ਖੋਲੀ। ਸੋ ਦੋਸਤੋ 95,000 ਚ ਬੜਾ ਸੋਹਣਾ ਸਟਰਕਚਰ ਹੈ, ਰੰਗ ਵੀ ਤੁਹਾਡੇ ਸਾਹਮਣੇ ਹੈ, ਬੱਚਾ ਵੱਛੀ ਹੈ, ਦੋ ਦੰਦ ਤੇ ਹਵਾਨਾ ਵੀ ਦੇਖਿਓ ਤੁਸੀਂ। ਸੌਦਾ ਤੁਸੀਂ ਕਰਨਾ, ਪਰ ਢਾਂਚੇ ਦੀ ਸੋਹਣੀ ਹੈ, ਥਣ ਹਵਾਨੇ ਦੀ ਸਾਫ ਸੁਥਰੀ ਹੈ। ਅਗਲੇ ਸੂਏ ਵੱਧ ਕੇ ਵਿਕੂਗੀ, ਜਿੰਨੀ ਮਰਜ਼ੀ ਵਾਜੇ। ਤੁਸੀਂ ਸੌਦਾ ਆਪਦੇ ਹਿਸਾਬ ਨਾਲ ਲਾ ਲਿਓ। ਬਾਈ ਨੇ ਡਿਮਾਂਡ 95 ਕੀਤੀ।
ਜਗਜੀਤ ਵੀਰੇ ਜਿੱਦਣ ਇਹਨੇ ਪੀਕ ਲੈਵਲ ਫੜ ਲਿਆ ਨਾ, ਉਦੋਂ ਦਿਨੋਂ ਦਿਨ ਨਿਖਰੀ ਆਉਣਾ ਵੱਛੀ ਨੇ ਜਾਣੀ ਕਿ।
ਘੁਮਾ ਦੇ ਹੋਰ ਇੱਕ ਵਾਰ। ਸੋ ਇਹਦਾ ਫੇਰ ਸਟਰਕਚਰ ਦੇਖਿਓ ਦੋਸਤੋ, ਬਹੁਤ ਸੋਹਣੀ ਵੈੜ, ਢਾਂਚੇ ਦੀ ਬਣਾਵਟ, ਰੰਗ ਰੂਪ ਸਾਰੇ ਹੀ ਗੁਣ ਹੈ। ਲਿਆ ਬਈ।
ਇਹਦਾ ਪਲੱਸ ਪੁਆਇੰਟ ਵੀ ਆ ਵੀ ਮਗਰ ਵੱਛੀ ਹੈ।
ਸੋ ਇੱਕ ਬੱਚਾ ਵੱਛੀ ਤੇ ਪਲੱਸ ਪੁਆਇੰਟ ਵਾਲਾ ਸ਼ਬਦ ਮੇਰਾ ਹੈ। ਸੋ ਸੋਹਣੇ ਢਾਂਚੇ ਦੀ ਹੈ ਦੋਸਤੋ, ਤੁਹਾਨੂੰ ਆਸ ਹੈ ਪਸੰਦ ਆਊਗੀ। ਬਾਕੀ ਜਿਹਨੂੰ ਜਚੇ ਉਹ ਵੀਰ ਤਸੱਲੀ ਕਰ ਸਕਦਾ। ਹਜੇ ਸਪੇਸ ਹੈ ਹਵਾਨੇ 'ਚ, ਹੋਰ ਨਿਖਰੂਗੀ ਵੈੜ। ਇਹਦੀ ਵੱਛੀ ਵਰਿੰਦਰ ਜਿਹੜੀ ਬੈਠੀ ਹੈ ਬਈ, ਇਹ ਹੈ?
ਹਾਂਜੀ ਹਾਂਜੀ,
ਦੋਸਤੋ ਵੱਛੀ ਸਾਹਮਣੇ ਬੈਠੀ ਹੈ, ਇਸ ਗਾਂ ਦੀ ਹੈ। ਵਰਿੰਦਰ ਇਹ ਤੋਂ ਬਾਅਦ ਚ 2 ਨੰਬਰ ਤੇ ਜਿਹੜੀ ਗਾਂ
ਇਹ ਵੀ ਪਲੂਣ ਵੱਛੀ ਹੈ ਜੀ।
ਠੀਕ ਹੈ, ਇਹ ਤਾਂ ਕਿੰਨਾ ਚਿਰ?
ਇਹ ਚਾਰ ਦੰਦ ਆ ਜੀ ਮੂੰਹ ਚੋਂ, ਤੇ ਪਰ ਇਹਦੇ ਅਜੇ 20 ਦਿਨ ਪਏ ਆ, ਜਾਣੀ ਕਿ ਲੈ ਜਾਣੇ ਨੇ 20-25 ਦਿਨ ਸੌਖੇ ਪੈਂਡਿੰਗ ਆ ਜੀ।
ਠੀਕ ਹੈ, ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹ ਅੱਜ 1.10 ਦੀ ਵੱਛੀ ਦਵਾਂਗੇ, ਜਦੋਂ ਤਿਆਰ ਹੋਈ ਉਦੋਂ ਗੱਲ ਵੱਖਰੀ ਹੈ ਜੀ।
ਖੋਲੀ ਇਹਨੂੰ।
ਹਾਂਜੀ,
ਸੋ ਅੱਜ ਦਾ ਰੇਟ 1,10,000 ਆ ਦੋਸਤੋ, ਤਿਆਰ ਹੋਈ ਦੀ ਕੀਮਤ ਬਾਈ ਕਹਿੰਦਾ ਵੀ ਕੁਛ ਹੋਰ ਕਰਾਂਗੇ।
ਬਰੀਡ ਵਾਈਜ਼ ਵੱਛੀ ਬਹੁਤ ਚੰਗੀ, ਢਾਂਚੇ ਢੂੰਚੇ।
ਸੋ ਕੱਦ ਕਾਠ ਸੋਹਣਾ, ਵੇਲ ਚੰਗੀ ਹੈ, ਚਾਰ ਦੰਦ ਹੈ।
ਇਹ ਦੋਵੇਂ ਵੱਛੀਆਂ ਇੱਕ ਘਰੋਂ ਆਈਆਂ ਜੀ, ਉਹ ਦੋਵੇਂ ਵੱਛੀਆਂ ਇੱਕ ਘਰੋਂ ਆਈਆਂ।
ਠੀਕ ਹੈ। ਸੋ ਇਹ ਚਾਰ ਨਗ ਹੈ। ਸੋ ਦੋਸਤੋ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾਉਣੇ ਆ ਇੱਕ ਮੱਝ, ਬੜੇ ਸੋਹਣੇ ਢਾਂਚੇ ਦੀ ਹੈ। ਵਰਿੰਦਰ ਬਾਈ ਕੀ ਡਿਟੇਲ ਹੈ, ਕਿੰਨਵਾਂ ਸੂਆ,
ਡਿਟੇਲ ਇਹ ਸਹੀ ਰੀਅਲ ਤੀਜਾ ਸੂਆ ਸੂਈ ਹੈ ਜੀ। ਹੁਣ ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ, ਤੇ 14 ਕਿਲੋ ਬੌਲਾ ਮੰਨ ਲਓ, ਦੁੱਧ ਮੰਨ ਲਓ, ਅਗਲੇ ਨੇ ਆਪਦਾ ਹਿਸਾਬ ਲਾਉਣਾ, ਯਾਨੀ ਕਿ ਕੰਡੇ ਵਾਲਾ ਤਿਆਰ ਆ, ਭਾਵੇਂ ਚਾਰ ਡੰਗ ਅਗਲਾ ਚੋ ਕੇ ਲੈ ਜੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਬੱਚਾ ਇਹਦੇ ਨਾਲ
ਇਹਦੇ ਮਗਰ ਮੇਲ ਕਾਫ ਹੈ ਜੀ। ਤੇ ਇਸ ਗੱਲ ਦੀ ਜਾਣੀ ਕਿ ਗਰੰਟੀ ਆਪਣੀ ਆਪਣੇ ਕੋਲੇ ਰਹਿ ਜੇ, ਚਲੋ ਕਿਸੇ ਦੀ ਸੇਵਾ ਦਾ ਨਹੀਂ ਆਪਾਂ ਨੂੰ ਪਤਾ, ਕੋਈ ਹਫ਼ਤੇ 10 ਦਿਨਾਂ ਦੇ ਵਿੱਚ ਜਿੱਦਣ ਨੂੰ ਮੈਂ ਨੇ ਸਿੱਧੀ ਸੁੱਧੀ ਹੋਣਾ, 18 ਤੋਂ ਬਾਹਰ ਬਾਹਰ ਦੁੱਧ ਚਵਾ ਦਾਂਗੇ।
ਕੀ ਰੇਟ ਰਹੂ ਇਹਦਾ ਵਰਿੰਦਰ?
ਇਹ 1.52 ਦੀ ਮੈਂ ਦੇ ਦਾਂਗੇ।
ਖੋਲੀ ਇਹਨੂੰ। ਦੋਸਤੋ ਬੜੀ ਸੋਹਣੀ ਮੱਝ ਹੈ। ਸੌਦਾ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਮੈਨੂੰ ਜਿਹੜਾ ਪਸ਼ੂ ਜੱਚਦਾ ਉਹਦੇ ਲਈ ਦੋ ਸ਼ਬਦ ਬੋਲੇ ਜਾਂਦੇ ਆ, ਪਰ ਤੁਸੀਂ ਆਪਦੀ ਸਮਝ ਨਾਲ ਕਰ ਲਿਆ ਕਰੋ।
ਢਾਂਚਾ ਦੇਖ ਰਹੇ ਆ ਮੱਝ ਦਾ, ਉਹ ਵੀ ਬਾਕਮਾਲ। ਉੱਤੋਂ ਤੁਸੀਂ ਸਟਰਕਚਰ ਦੇਖੋ, ਸਿੰਗਲ ਹੱਡੀ ਹੈ ਤੇ ਬਹੁਤ ਸੋਹਣਾ ਹਵਾਨਾ ਇਹਦਾ ਜਿਹੜਾ ਉਹ ਦਿਸਦਾ ਹੈ। ਕਾਲੀ ਸ਼ਾਹ ਰੰਗ ਵੀ ਜਿਹੜਾ ਉਹ ਇਹਦਾ ਇਦਾਂ ਦਾ। 1,52,000 ਬਾਈ ਨੇ ਰੇਟ ਕੀਤਾ। ਜੈਡ ਬਲੈਕ ਹੈ, ਨਾ ਤਾਂ ਕੋਈ ਪੂਛ 'ਚ ਵਾਲ ਚਿੱਟਾ ਦਿਸਦਾ ਤੇ ਨਾ ਮੱਥੇ 'ਚ ਹੀ ਕੋਈ ਵਾਲ ਵਾਈਟ ਹੈ। ਥਣ ਇਸ ਸਾਈਡ ਤੋਂ ਵੀ ਦੇਖੋ, ਸੀਲ ਸ਼ਰੀਫ ਵੀ ਹੈ ਦੋਸਤੋ।
ਮੂੰਹ ਦੀ ਬੜੀ ਪੋਲੀ ਹੈ।
ਇਹ ਨਸਲ ਜਿਹੜੀ ਹੈ, ਜਿੰਨੇ ਵੀ ਪਸ਼ੂ ਤੁਸੀਂ ਦੇਖੋਗੇ ਜਿਹੜੇ ਇਦਾਂ ਦੇ ਸੋਹਣੇ ਪਸ਼ੂ ਹੋਣਗੇ, ਉਹ ਮੂੰਹ ਦੇ ਵੀ ਇਦਾਂ ਹੀ ਹੁੰਦੇ ਆ। ਉਹਨਾਂ ਨੂੰ ਮੂੰਹ ਫੜ ਕੇ ਵੀ ਕੋਈ ਚੀਜ਼ ਦੇਣੀ ਚਾਹੋ ਦੇ ਸਕਦੇ ਹੋ।
ਚੋਣ ਚਾਣ ਬਹੁਤ ਚੰਗੀ, ਇੱਕ ਨੰਬਰ ਹੈ, ਪੋਲੀ ਤੇ ਕੋਈ ਭੂਰ ਛਿੱਟਾ ਨਹੀਂ।
ਵਰਿੰਦਰ, ਇੱਕ ਗੇੜਾ ਹੋਰ ਕਢਾ ਦਈਏ ਬਾਈ।
ਕਢਾ ਦੇ।
ਸੋ ਇਹ ਬਹੁਤ ਸੋਹਣੀ ਮੱਝ ਦਿਖਾ ਰਿਹਾ। ਹਾਈਟ ਦੱਸੋ ਮੱਝ ਦੀ, ਇਸ ਹਿਸਾਬ ਤੇ ਜੱਜਮੈਂਟ ਕਰਿਓ ਵੀ ਭਰਾ ਜਿਹੜਾ ਨਾਲ ਤੁਰ ਰਿਹਾ, 6 ਫੁੱਟ ਹਾਈਟ ਹੈ ਵੀਰ ਦੀ। ਕਈ ਵਾਰ ਪਸ਼ੂ ਤੁਹਾਨੂੰ ਛੋਟਾ ਲੱਗੇ ਤਾਂ ਆ ਕੇ ਜ਼ਰੂਰ ਦੇਖ ਲਿਆ ਕਰੋ ਕਿਉਂਕਿ
ਇੱਕ ਮੈਂ ਅੱਗੇ ਵੀ ਬੇਨਤੀ ਕੀਤੀ, ਥੋੜਾ ਜਿਹਾ ਨਾ ਇੱਥੇ ਆ ਕੇ ਪਸ਼ੂ ਵੇਖਿਆ ਕਰੋ, ਜਾਣੀ ਕਿ ਜਾਨਵਰ ਕੋਈ ਵੀ ਆਪਣੇ ਆ ਥੋੜਾ ਜਿਹਾ ਥਾਂ ਥੋੜਾ, ਉਹ ਕਈ ਵਾਰੀ ਸਮਝ ਚ ਪਸ਼ੂ ਨਹੀਂ ਆਉਂਦਾ, ਪਰ ਜਦੋਂ ਕੋਲੋਂ ਵੇਖੀਏ ਤੇ ਪਸ਼ੂ ਹੋਰ ਲੱਗਦਾ।
ਸਹੀ ਹੈ, ਉਹ ਇਹ ਤਾਂ ਜ਼ਰੂਰੀ ਹੈ ਦੋਸਤੋ, ਇਹ ਤਾਂ ਨਿਯਮ ਹੈ।
ਹਾਂਜੀ,
ਤੁਸੀਂ ਪੈਸੇ ਬਹੁਤ ਇਨਵੈਸਟ ਕਰਨੇ ਆ, ਅੱਜ ਦੇ ਟਾਈਮ 'ਚ ਪਸ਼ੂ ਸਸਤਾ ਨਹੀਂ, ਤੇ ਜਦੋਂ ਆਪਾਂ ਮਹਿੰਗੀ ਚੀਜ਼ ਖਰੀਦਦੇ ਆ ਜਾਂ ਪੈਸੇ ਲਾਉਣੇ ਆ ਤਾਂ ਹੱਕ ਹੁੰਦਾ ਵੀ ਆ ਕੇ ਦੇਖ ਕੇ ਤਸੱਲੀ ਕਰੀਏ। ਸੋ ਇਹ ਪੰਜ ਨਗ ਤੁਹਾਨੂੰ ਇਧਰੋਂ ਦਿਖਾਤੇ। ਕਈ ਵਾਰ ਕਿਸੇ ਭਰਾ ਨੇ ਕੋਈ ਘੱਟ ਕੀਮਤ ਦੇ ਉੱਤੇ ਕੋਈ ਪਸ਼ੂ ਦੁੱਧ ਵਾਸਤੇ ਲੈਣਾ ਹੁੰਦਾ ਤੇ ਇੱਕ ਗਾਂ ਬਾਈ ਹੋਰਾਂ ਕੋਲ ਖੜੀ ਹੈ, ਉਹ ਤੁਹਾਨੂੰ ਜ਼ਰੂਰ ਦਿਖਾ ਦਿੰਦਾ, ਜੇ ਜਚੇ ਤਾਂ ਸੌਦਾ ਕਰ ਲਿਓ। ਹਾਲਾਂਕਿ ਪਸ਼ੂ ਇਹ ਵੀ ਤੁਹਾਨੂੰ ਦਿਖਾਏ, ਆਈ ਉਹ ਵੀ ਵਿਕਰੀ ਦੇ ਵਿੱਚ ਹੈ।
ਉਹ ਆਪਾਂ ਖੜੀ ਖਲੋਤੀ ਵਿਖਾ ਦਿੰਦੇ ਦੋ ਜਾਨਵਰ ਆ ਜੀ, ਜਾਣੀ ਕਿ ਜਾਨਵਰ ਆਪਣੇ ਕੋਲੇ ਹੁੰਦੇ ਹੀ ਆ 10 ਪੱਕੇ।
ਠੀਕ ਹੈ,
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਈ ਹੈ, ਸੂਈ ਨੂੰ ਹੋ ਗਏ ਹੋਣਗੇ 10-12 ਦਿਨ।
ਇਹ ਗਾਂ ਦੋਸਤੋ ਦੇਖ ਲਓ। ਠੀਕ ਹੈ,
ਹਾਂਜੀ, ਤੇ ਥੋੜੀ ਜਿਹੀ ਸਾਈਡ ਵੀ ਰੱਖਦੀ ਆ ਤੇ ਥੋੜੀਆਂ ਜਿਹੀਆਂ ਬਹਿਣੀ ਵਾਲੇ ਪਿਛਲੇ ਥਾਂ ਚ ਧਾਰਾਂ ਵੀ ਘੱਟ ਆ 20-25, ਕਿਉਂਕਿ ਅਗਲਾ ਆ ਕੇ ਚੋਕ ਕੇ ਬਾਅਦ ਚ ਗੱਲ ਕਵੇ ਫਿਰ ਉਹ ਸਵਾਦ ਨਹੀਂ ਆਉਂਦਾ ਜੀ।
ਠੀਕ ਹੈ। ਦੁੱਧ ਹੁਣ ਕਿੰਨਾ ਹੋਊ?
ਦੁੱਧ 15 ਕਿਲੋ ਹੋਊਗਾ ਜੀ ਹੁਣ ਇਹਦੇ ਥੱਲੇ।
ਕੀ ਭਾਅ ਚ ਦੇ ਦਿਆਂਗੇ?
ਇਹ 46,000 ਦੀ ਵੈੜ ਦੇ ਦਾਂਗੇ ਜੀ। ਦੁੱਧ ਵਧਾ ਦਾਂਗੇ, ਜਾਣੀ ਕਿ ਦੁੱਧ ਦਾ ਨਹੀਂ ਕੋਈ ਚੱਕਰ, 2-3 ਕਿਲੋ ਤਾਂ ਨਾਰਮਲ ਗੱਲ ਹੈ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ। ਇੱਕ ਆਹ ਝੋਟੀ ਹੈ ਜੀ ਪਹਿਲਣ, ਇਹ ਚਾਰ ਦੰਦ ਆ ਜੀ, ਫਲੈਰੀ ਹੈਗੀ ਆ, ਥੱਲੋਂ ਬਹੁਤ ਸਾਫ਼ ਆ ਉਹ।
ਠੀਕ ਹੈ,
ਇਹ 85,000 ਦੀ ਕੱਟੀ ਦੇ ਦਾਂਗੇ ਜੀ।
ਠੀਕ ਹੈ। ਸੋ ਇਹ ਦੋਸਤੋ ਝੋਟੀ ਤੁਸੀਂ ਦੇਖ ਲਓ। ਇੱਕ ਵੈੜ ਜਿਹੜੀ ਹੈ ਉਹ ਤੁਹਾਨੂੰ ਦਿਖਾਉਣੇ ਆ, ਦੇਖਦੇ ਆ, ਬੱਚਾ ਲਾ ਦਿੰਨੇ ਆ, ਕਿਉਂਕਿ ਮੈਨੂੰ ਇਹਦਾ ਵੀ ਬਹੁਤ ਸੋਹਣਾ ਢਾਂਚਾ ਲੱਗਾ। ਸੂਈ ਸਵਾਈ ਵੈੜ ਹੈ, ਦੋ ਦੰਦ, ਪਹਿਲਾ ਸੂਆ, ਹਵਾਨਾ ਸਾਫ ਸੁਥਰਾ। ਸੋ ਬੱਚਾ ਲਾ ਕੇ ਥੋੜਾ ਦੇਖਦੇ ਆਂ ਵੀ ਇਹਦਾ ਥਣ ਕਿੱਦਾਂ ਦਾ ਰਹਿੰਦਾ। ਸੋ ਦੋਸਤੋ ਇਹ ਵੈੜ ਤੁਹਾਨੂੰ ਦਿਖਾਉਣੀ ਹੈ ਤੇ ਵੱਛੀ ਇਹਦੀ ਛੱਡਤੀ ਹੈ। ਪਸਮਾਜ ਬਾਈ ਕਹਿੰਦਾ ਵੀ ਥਣ ਬਹੁਤ ਸੋਹਣਾ ਕੱਢਦੀ ਹੈ। ਬਾਕੀ ਇਹ ਹਜੇ ਛੋਟੀ ਉਮਰ ਦੀ ਵੈੜ ਹੈ, ਇਹ ਨਿਖਰੂਗੀ ਬਹੁਤ। ਦੋਸਤੋ ਪਸਮਾ ਕਰ ਲਿਆ। ਵਰਿੰਦਰ, ਇੱਕ ਵਾਰ ਛੱਡ ਦੀ ਬਾਈ, ਥਣ ਦਿਖਾ ਦੇ। ਸੋ ਥਣ ਦੇਖ ਲਓ ਵੀ ਵੱਛੀ ਦੇ ਇਦਾਂ ਦੇ ਹੋ ਗਏ ਆ। ਹਜੇ ਥਣ ਥੋੜੇ ਦਿਨਾਂ ਦੀ ਸੂਈ ਆ, ਹੋਰ ਨਿਖਰੂਗਾ। ਵਰਿੰਦਰ, ਮਾਰ ਦੇ ਧਾਰਾਂ ਬਾਈ ਪਹਿਲਾਂ ਅਗਲੇ ਥਣ ਚੋਂ।
ਬਹੁਤ ਚਵਾ ਲੱਗਾ ਵੱਛੀ ਨੂੰ।
ਇਹ ਠੀਕ ਹੈ, ਪਿਛਲੇ ਚੋਂ ਮਾਰੀ ਬਈ।
ਠੀਕ ਹੈ, ਸੋ ਸਾਫ ਸੁਥਰੀ ਧਾਰ ਹੈ। ਵੈਸੇ ਜਿਹੜੀਆਂ ਧਾਰਾਂ ਮਾਰੀ ਦੀਆਂ ਨਾ, ਇਹ ਇੱਕ ਸ਼ੌਂਕ ਜਿਹਾ ਹੀ ਪੂਰਾ ਕਰੀਦਾ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਉਹ ਆ ਕੇ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।